ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਉਹਨਾਂ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਉੱਪਰ ਜਿਹੜਾ ਇਹ ਡਰੱਗਸ ਤੇ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਜਿਹੜਾ ਲਗਾਤਾਰ ਕਮਿਸ਼ਨਰ ਪੁਲਿਸ ਵੱਲੋਂ ਕੰਮ ਕੀਤਾ ਜਾ ਰਿਹਾ ਹੈ ਜਿਸ ਦੇ ਤਹਿਤ ਇੱਕ ਵਾਂਟਡ ਕ੍ਰਿਮੀਨਲ ਸੀਗਾ ਸਾਜਨ ਉਰਫ ਕਾਣਾ ਪੁੱਤਰ ਮਨਜੀਤ ਸਿੰਘ ਜਿਹੜਾ ਸੁਲਤਾਨਵਿੰਡ ਪਿੰਡ ਦਾ ਰਹਿਣ ਵਾਲਾ ਹੈ ਇਸ ਨੂੰ ਜਿਹੜਾ ਸੁਲਤਾਨਵਿੰਡ ਥਾਣਾ ਦੀ ਪੁਲਿਸ ਐਸ ਐਚ ਓ ਲਖਪੀ ਅਤੇ ਪ੍ਰਮੇਸ਼ ਚੋਪੜਾ ਜੀ ਏ ਸੀ ਪੀ ਸਾਹਿਬ ਉਹਨਾਂ ਦੀਆਂ ਟੀਮਸ ਨੇ ਇਸ ਨੂੰ ਐਪ੍ਰੀਹੈਂਡ ਕੀਤਾ ਹੈ ਇਹ ਪੁਰਾਣਾ ਕ੍ਰਿਮੀਨਲ ਆ ਜਿਹੜਾ ਪੁਰਾਣੇ ਮਕਦਮਿਆਂ ਦੇ ਵਿੱਚ ਵੀ ਇਸੇ ਥਾਣੇ ਦੇ 88 ਤੇ 82 ਨੰਬਰ ਮਕਦਮਿਆਂ ਦੇ ਵਿੱਚ ਵੀ ਵਾਂਟਡ ਸੀਗਾ ਇਹ ਹੈਰੋਇਨ ਅਤੇ ਇਲੀਗਲ ਆਰਮਸ ਦਾ ਜਿਹੜਾ ਇਹ ਕੰਮ ਕਰਦਾ ਆ ਜਿਸ ਨੂੰ ਗ੍ਰਿਫਤਾਰ ਕਰਕੇ ਇਸ ਕੋਲੋਂ ਦੋ ਜਿਹੜੇ ਨਜਾਇਜ਼ ਪਿਸਟਲ ਬਰਾਮਦ ਕੀਤੇ ਗਏ ਨੇ ਪਲੱਸ ਮੈਗਜ਼ੀਨ ਤੇ ਦੋ ਜਿੰਦਾ ਰੌਣ ਤੇ ਇਸ ਤੋਂ ਇਲਾਵਾ ਇਸ ਕੋਲੋਂ 10 ਗ੍ਰਾਮ ਜਿਹੜੀ ਹੈਰੋਇਨ ਤੇ 35000 ਰੁਪਇਆ ਡਰੱਗ ਮਨੀ ਵੀ ਬਰਾਮਦ ਕੀਤੀ ਗਈ ਹੈ ਜਿਸ ਨੂੰ ਜਿਹੜਾ ਪੇਸ਼ ਅਦਾਲਤ ਕੀਤਾ ਗਿਆ ਹੈ ਪੇਸ਼ਦਾਨਤ ਕਰਕੇ ਜਿਹੜੀ ਅਗਲੀ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਇਹਦਾ ਸਾਰਾ ਨੈਟਵਰਕ ਜਿਹੜਾ ਉਹ